ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾਉਂਗੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਦੇਖੋ, ਇਸ ਤਰ੍ਹਾਂ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ ਵਿਦਆਊਟ ਜਾਲੀ। ਜੇਕਰ ਤੁਸੀਂ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਅੱਜ ਦਾ ਡਿਜ਼ਾਈਨ ਆ ਬਿਨਾਂ ਜਾਲੀ ਤੋਂ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਇਹਨੂੰ ਜਿਹੜਾ ਆਸਾਨੀ ਨਾਲ ਤੁਸੀਂ ਬਣਾ ਲਓਗੇ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਦੋ ਦੇ ਮਲਟੀਪਲ, ਲਾਸਟ ਤੇ ਇੱਕ ਕੁੰਡਾ ਵਾਧੂ ਰੱਖ ਲੈਣਾ, ਡਿਜ਼ਾਈਨ ਸੈੱਟ ਹੋ ਜਾਂਦਾ। ਠੀਕ ਹੈ, ਜਿਵੇਂ 2 2 2 ਇਸ ਤਰ੍ਹਾਂ ਕਰਕੇ ਕੁੰਡੇ ਲੈ ਲੈਣੇ, ਫਿਰ ਲਾਸਟ ਤੇ ਇੱਕ ਕੁੰਡਾ ਵਾਧੂ ਰੱਖ ਲੈਣਾ। ਕੋਈ ਵੀ ਨੀਚੇ ਬਾਰਡਰ ਬਣਾ ਲੈਣਾ ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਸਿਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਇੱਥੇ 10 ਨੰਬਰ ਸਲਾਈਆਂ ਤੇ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਪਹਿਲੀ ਸਿਲਾਈ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਸਾਰੀ ਸਿਲਾਈ ਬਣਾਵਾਂਗੇ ਸਿੱਧੀ। ਫਸਟ ਰੋ ਰਾਈਟ ਸਾਈਡ, ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣ ਲਈ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜੇ ਡਿਜ਼ਾਈਨ ਆ ਵੇਖ ਸਕਦੇ ਹੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਮੈਂ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਆਸਾਨੀ ਨਾਲ ਇਹਨਾਂ ਨੂੰ ਸਮਝ ਸਕੋ। ਅੱਜ ਦਾ ਡਿਜ਼ਾਈਨ ਹੈ ਜਿਹੜਾ ਆਪਣੇ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ ਰਾਈਟ ਸਾਈਡ ਤੋਂ। ਠੀਕ ਹੈ, ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲਈ। ਦੇਖੋ, ਪਹਿਲੀ ਸਿਲਾਈ, ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਦੇਖੋ, ਦੋ ਸਿਲਾਈਆਂ ਤਾਂ ਆਪਣੀਆਂ ਸਿੰਪਲ ਹੀ ਆ ਗਈਆਂ, ਸਿੱਧੇ ਪਾਸੇ ਤੋਂ ਇੱਕ ਸਿੱਧੀ ਆ ਗਈ, ਉਲਟੇ ਪਾਸੇ ਤੋਂ ਦੂਸਰੀ ਸਿਲਾਈ ਉਲਟੀ ਬਣਾਵਾਂਗੇ। ਠੀਕ ਹੈ, ਦੂਸਰੀ ਸਿਲਾਈ ਹੋ ਗਈ ਆਪਣੀ ਕੰਪਲੀਟ। ਦੇਖੋ ਇਸ ਤਰ੍ਹਾਂ ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਵਾਧੂ ਕੁੰਡਾ, ਠੀਕ ਹੈ। ਫਿਰ ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਤਾਂ ਆਪਾਂ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ। ਇਹ ਕੁੰਡੇ ਦੇ ਆਪਾਂ ਦੋ ਕੁੰਡੇ ਬਣਾਉਣੇ ਆ। ਪਹਿਲਾਂ ਇਹਨੂੰ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਾਵਾਂਗੇ ਸਿੱਧਾ, ਠੀਕ ਹੈ। ਫਿਰ ਕੁੰਡਾ ਉਤਾਰਨਾ ਨਹੀਂ, ਫਿਰ ਫਰੰਟ ਸਾਈਡ ਤੋਂ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਠੀਕ ਹੈ। ਇੱਕ ਇੱਕ ਕੁੰਡਾ ਜਿਹੜਾ ਆਪਣਾ ਵੱਧਦਾ ਜਾਊਗਾ। ਸਾਰਾ ਡਿਜ਼ਾਈਨ ਆਪਾਂ ਇਸ ਸਿਲਾਈ ਤੇ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਹੈ। ਥ੍ਰੈਡ ਅੱਗੇ ਇੱਕ ਕੁੰਡਾ ਬਣਾ ਲਿਆ ਉਲਟਾ, ਦੂਸਰੇ ਕੁੰਡੇ ਦੇ ਦੋ ਕੁੰਡੇ, ਪਹਿਲਾਂ ਬੈਕ ਸਾਈਡ ਤੋਂ ਬਣਾਵਾਂਗੇ, ਫਿਰ ਫਰੰਟ ਸਾਈਡ ਤੋਂ। ਦੇਖੋ, ਠੀਕ ਹੈ, ਇੱਕ ਕੁੰਡੇ ਤੋਂ ਦੋ ਕੁੰਡੇ ਬਣ ਜਾਂਦੇ ਆ। ਥ੍ਰੈਡ ਕਰਾਂਗੇ ਅੱਗੇ, ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਥ੍ਰੈਡ ਪਿੱਛੇ, ਇੱਕ ਕੁੰਡੇ ਦੇ ਦੋ ਕੁੰਡੇ ਪਹਿਲਾਂ ਬੈਕ ਸਾਈਡ ਤੋਂ ਬਣਾਵਾਂਗੇ ਇਸ ਤਰ੍ਹਾਂ, ਫਿਰ ਫਰੰਟ ਤੋਂ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡੇ ਦੇ ਦੋ ਕੁੰਡੇ, ਪਹਿਲਾਂ ਬੈਕ ਸਾਈਡ ਤੋਂ ਫਿਰ ਫਰੰਟ ਸਾਈਡ ਤੋਂ। ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡੇ ਦੇ ਦੋ ਕੁੰਡੇ, ਬੈਕ ਸਾਈਡ ਤੋਂ ਪਹਿਲਾਂ ਬਣਾਵਾਂਗੇ ਫਿਰ ਫਰੰਟ ਸਾਈਡ ਤੋਂ ਬਣਾਵਾਂਗੇ। ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡੇ ਦੋ ਕੁੰਡੇ, ਪਹਿਲਾਂ ਬੈਕ ਸਾਈਡ ਤੋਂ ਫਿਰ ਫਰੰਟ ਸਾਈਡ ਤੋਂ। ਇੱਕ ਕੁੰਡਾ ਉਲਟਾ, ਇੱਕ ਕੁੰਡੇ ਦੇ ਦੋ ਕੁੰਡੇ, ਸਾਰੀ ਸਿਲਾਈ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਇੱਕ ਕੁੰਡਾ ਉਲਟਾ, ਇੱਕ ਕੁੰਡੇ ਦੇ ਬਣਾਵਾਂਗੇ ਦੋ ਕੁੰਡੇ, ਇੱਕ ਕੁੰਡਾ ਉਲਟਾ, ਇੱਕ ਕੁੰਡੇ ਦੇ ਦੋ ਕੁੰਡੇ ਬਣਾਵਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡੇ ਦੇ ਦੋ ਕੁੰਡੇ ਬਣਾਵਾਂਗੇ, ਪਹਿਲਾਂ ਬੈਕ ਤੋਂ ਫਿਰ ਫਰੰਟ ਤੋਂ। ਇੱਕ ਉਲਟਾ, ਇੱਕ ਕੁੰਡੇ ਦੇ ਦੋ ਕੁੰਡੇ, ਬੈਕ ਤੋਂ ਫਿਰ ਫਰੰਟ ਤੋਂ। ਇੱਕ ਉਲਟਾ, ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ। ਦੇਖੋ, ਤੀਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਚੌਥੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ, ਚੌਥੀ ਤੇ ਲਾਸਟ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਕੁੰਡਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ। ਹੁਣ ਜਿਹੜੇ ਇੱਕ ਕੁੰਡੇ ਦੇ ਦੋ ਕੁੰਡੇ ਬਣੇ, ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ, ਠੀਕ ਹੈ। ਜਿਹੜਾ ਇੱਕ ਕੁੰਡਾ ਆਪਣਾ ਵੱਧਦਾ ਗਿਆ ਸੀ ਇਸ ਸਿਲਾਈ 'ਚ ਇੱਕ ਇੱਕ ਕੁੰਡਾ, ਉਹ ਹੁਣ ਇਸ ਸਿਲਾਈ 'ਚ ਘਟਦਾ ਜਾਊਗਾ। ਥ੍ਰੈਡ ਪਿੱਛੇ, ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ ਇਸ ਤਰ੍ਹਾਂ। ਥ੍ਰੈਡ ਅੱਗੇ, ਜਿਹੜੇ ਇੱਕ ਕੁੰਡੇ ਦੇ ਬਣਾਏ ਆ ਦੋ ਕੁੰਡੇ, ਦੋ ਦਾ ਇੱਕ ਉਲਟਾ, ਠੀਕ ਹੈ। ਥ੍ਰੈਡ ਪਿੱਛੇ ਜਿਹੜਾ ਉਧਰ ਉਲਟਾ, ਇੱਧਰ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡੇ ਦੇ ਜਿਹੜੇ ਦੋ ਬਣਾਏ ਸੀ, ਦੋ ਦਾ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਦੋ ਦਾ ਇੱਕ ਉਲਟਾ, ਇੱਕ ਸਿੱਧਾ, ਦੋ ਦਾ ਇੱਕ ਉਲਟਾ, ਇੱਕ ਸਿੱਧਾ, ਦੋ ਦਾ ਇੱਕ ਉਲਟਾ, ਇੱਕ ਕੁੰਡਾ ਸਿੱਧਾ, ਦੋ ਦਾ ਇੱਕ ਉਲਟਾ, ਇੱਕ ਸਿੱਧਾ, ਦੋ ਦਾ ਇੱਕ ਉਲਟਾ, ਸਿੱਧਾ, ਦੋ ਦਾ ਇੱਕ ਉਲਟਾ, ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਉਲਟਾ, ਇੱਕ ਸਿੱਧਾ, ਦੋ ਦਾ ਇੱਕ ਉਲਟਾ, ਲਾਸਟ ਤੇ ਇੱਕ ਸਿੱਧਾ, ਕੰਨੀ ਵਾਲਾ ਵਾਧੂ ਕੁੰਡਾ ਉਲਟਾ, ਠੀਕ ਹੈ। ਚੌਥੀ ਸਿਲਾਈ ਕੰਪਲੀਟ ਹੋ ਗਈ। ਚਾਰ ਸਲਾਂਗਾਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਦੇਖੋ, ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਪਹਿਲੀ ਸਿਲਾਈ ਸਿੱਧੀ, ਦੂਸਰੀ ਸਿਲਾਈ ਉਲਟੀ, ਤੀਸਰੀ ਤੇ ਡਿਜ਼ਾਈਨ, ਚੌਥੀ ਤੇ ਡਿਜ਼ਾਈਨ, ਠੀਕ ਹੈ। ਬਾਰ-ਬਾਰ ਇਹੀ ਸਲਾਈਆਂ ਰਿਪੀਟ ਕਰਾਂਗੇ। ਚਲੋ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜਾ ਤੁਹਾਨੂੰ ਇਹ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ।